ਜਲਾਲਾਬਾਦ ਦੇ ਪਿੰਡ ਚੱਕ ਲਮੋਚੜ ਉਰਫ ਮੁਰਕਵਾਲਾ ਵਿਖੇ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਵੱਲੋਂ ਔਰਗੈਨਿਕ ਤਰੀਕੇ ਦੇ ਨਾਲ ਨੈਟ ਹਾਊਸ ਲਗਾ ਕੇ ਜੈਵਿਕ ਖਾਦ ਅਤੇ ਬਾਇਓ ਖਾਦ ਰਾਹੀਂ ਸਟ੍ਰਾਬੇਰੀ ਤਿਆਰ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੂਰੀ ਜਾਣਕਾਰੀ ਦਿੰਦੇ ਹੋਏ ਫਤਿਹ ਈਪੀਓ ਦੇ ਪ੍ਰਧਾਨ ਸਤਵੰਤ ਸਿੰਘ ਮੁਰਕਵਾਲਾ ਨੇ ਦੱਸਿਆ ਕਿ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਹੈ, ਜਿਸ ਵਿੱਚ ਲਗਭਗ ਦਸ ਕਿਸਾਨਾਂ ਦੇ ਵੱਲੋਂ ਮਿਲ ਕੇ ਇੱਕ ਏਕੜ ਦੇ ਵਿੱਚ ਨੈਟ ਹਾਊਸ ਲਗਾਇਆ ਹੈ, ਜਿਸ ਵਿੱਚ ਜੈਵਿਕ ਖਾਦ ਅਤੇ ਬਾਇਓ ਖਾਦ ਤੋਂ ਸਬਜ਼ੀਆਂ ਅਤੇ ਸਟ੍ਰਾਬੇਰੀ ਦੀ ਖੇਤੀ ਕੀਤੀ ਜਾ ਰਹੀ ਹੈ, ਜਿਸ ਵਿੱਚ ਔਰਗੈਨਿਕ ਤਰੀਕੇ ਦੇ ਨਾਲ ਇਹ ਸਭ ਖੇਤੀ ਕੀਤੀ ਜਾਂਦੀ ਹੈ। ਸਟ੍ਰਾਬੇਰੀ ਦਾ ਫਰੂਟ ਤਿਆਰ ਹੋ ਚੁੱਕਿਆ ਹੈ, ਜਿਸ ਦੀ ਕਿਸਾਨਾਂ ਵੱਲੋਂ ਸਿੱਧੀ ਮਾਰਕੀਟ ਕੀਤੀ ਜਾ ਰਹੀ ਹੈ। ਇਹ ਮਾਰਕੀਟ ਜਲਾਲਾਬਾਦ ਪੱਛਮੀ ਦੀ ਪੁਰਾਣਾ ਸਬਜ਼ੀ ਮੰਡੀ ਤੋਂ ਲੈ ਕੇ ਪੰਜਾਬ ਨੈਸ਼ਨਲ ਬੈਂਕ ਰੋਡ ਦੇ ਉੱਪਰ ਇੱਕ ਕਨੋਪੀ ਲਗਾ ਕੇ ਕੀਤੀ ਜਾ ਰਹੀ ਹੈ। ਕਿਸਾਨਾਂ ਵੱਲੋਂ ਔਰਗੈਨਿਕ ਖੇਤੀ ਰਾਹੀਂ ਤਿਆਰ ਕੀਤੇ ਗਏ ਫਰੂਟ ਵਿੱਚ ਗਾਹਕਾਂ ਦੇ ਵੱਲੋਂ ਵੀ ਖੂਬ ਦਿਲਚਸਪੀ ਦਿਖਾਈ ਜਾ ਰਹੀ ਹੈ। ਆਓ ਦੇਖਦੇ ਹਾਂ ਕੁਲਦੀਪ ਬਰਾੜ ਦੀ ਇਹ ਖਾਸ ਰਿਪੋਰਟ।
ਇੱਥੇ ਜੀ ਅਸੀਂ ਇੱਕ ਐਫਪੀਓ ਬਣਾਈ ਹੈ, ਜਿਸ ਦਾ ਨਾਮ ਹੈ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ। ਇਹ ਲਗਭਗ ਪੂਰੇ ਇਲਾਕੇ ਦੇ ਦਸ ਫਾਰਮਰ ਨੇ ਮਿਲ ਕੇ ਤਿਆਰ ਕੀਤੀ ਗਈ ਹੈ। ਇਸ ਐਫਪੀਓ ਦੇ ਵਿੱਚ ਦਸ ਤੋਂ ਲੈ ਕੇ ਦਸ ਹਜ਼ਾਰ ਤੱਕ ਵੀ ਮੈਂਬਰ ਹੋ ਜਾਂਦਾ ਹੈ ਜੀ। ਇਸ ਐਫਪੀਓ ਦਾ ਮੇਨ ਮੰਤਵ ਹੈ ਕਿਸਾਨਾਂ ਦੀ ਆਮਦਨ ਨੂੰ ਦੁੱਗਣਾ ਕਰਨਾ ਅਤੇ ਆਪਣੇ ਜੋ ਪੰਜਾਬ ਦੇ ਵਾਸੀ ਨੇ ਉਹਨਾਂ ਵਾਸਤੇ ਜਿਹੜਾ ਕੈਮੀਕਲ ਰਹਿਤ ਫਰੂਟ ਅਤੇ ਸਬਜ਼ੀਆਂ ਤਿਆਰ ਕਰਨਾ ਹੈ ਜੀ। ਬਿਲਕੁਲ ਜੀ, ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ। ਅਸੀਂ ਇਸ ਟਾਈਮ ਇੱਕ ਏਕੜ ਦੇ ਵਿੱਚ ਸਾਡਾ ਨੈਟ ਹਾਊਸ ਲੱਗਿਆ ਹੋਇਆ ਹੈ। ਟੋਟਲ ਅਸੀਂ ਦਸ ਏਕੜ ਦੇ ਵਿੱਚ ਨੈਟ ਹਾਊਸ ਲਾਉਣਾ ਹੈ। ਜਿਹੜਾ ਇੱਕ ਏਕੜ 'ਚ ਨੈਟ ਹਾਊਸ ਕੰਪਲੀਟ ਹੈ, ਉਹਦੇ ਵਿੱਚ ਅਸੀਂ ਬਾਰਾਂ ਪ੍ਰਕਾਰ ਦੀਆਂ ਵੈਜੀਟੇਬਲ ਔਰ ਨਾਲ ਸਟ੍ਰਾਬੇਰੀ ਲਾਈ ਹੋਈ ਹੈ। ਔਰ ਜਿਹੜੀ ਇਹ ਸਟ੍ਰਾਬੇਰੀ ਹੈ, ਇਹ ਸਾਰੀ ਕੈਮੀਕਲ ਰਹਿਤ ਹੈ। ਇਹਦੇ ਵਿੱਚ ਜੈਵਿਕ ਖਾਦਾਂ ਜਿਵੇਂ ਕਿ ਮੁਰਗੀ ਕੰਪੋਸਟ ਅਤੇ ਵਰਮੀ ਕੰਪੋਸਟ ਹੈ, ਇਹ ਪਾਈ ਗਈ ਹੈ ਔਰ ਉੱਪਰ ਜੋ ਗਰੋਥ ਪ੍ਰਮੋਟਰ ਹੈ ਜਾਂ ਫੰਗੀਸਾਈਡ, ਉਹ ਸਾਰਾ ਬਾਇਓ ਦਾ ਯੂਜ਼ ਕੀਤਾ ਗਿਆ ਔਰ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਔਰ ਸਾਡੀ ਪ੍ਰੋਡਕਸ਼ਨ ਵੀ ਕਾਫੀ ਹੋ ਰਹੀ ਹੈ ਜੀ। ਨਹੀਂ ਜੀ, ਸਾਨੂੰ ਉਸ ਤੋਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਜਿੰਨਾ ਅਸੀਂ ਸੋਚਿਆ ਸੀ, ਸਾਨੂੰ ਉਸ ਤੋਂ ਚਾਰ ਗੁਣਾ ਵੱਧ ਰਿਸਪੌਂਸ ਮਿਲਿਆ। ਅਸੀਂ ਇੱਥੋਂ ਤਾਜ਼ੀ ਸਟ੍ਰਾਬੇਰੀ ਜਿਹੜੀ ਇਸ ਟਾਈਮ ਸਟ੍ਰਾਬੇਰੀ ਦਾ ਫਰੂਟ ਆ ਚੁੱਕਿਆ ਸਾਡਾ, ਅਸੀਂ ਤਾਜ਼ੀ ਸਟ੍ਰਾਬੇਰੀ ਤੋੜ ਕੇ ਸ਼ਹਿਰ ਦੇ ਵਿੱਚ ਆਪਣੀ ਫਤਿਹ ਐਫਪੀਓ ਦੀ ਕਨੋਪੀ ਲਾ ਕੇ ਡਾਇਰੈਕਟ ਅਸੀਂ ਮੰਡੀਕਰਨ ਕਰ ਰਹੇ ਹਾਂ ਜੀ। ਔਰ ਉੱਥੇ ਜਿਹੜੇ ਇਲਾਕੇ ਨਿਵਾਸੀ ਦੇ ਲੋਕ ਨੇ ਜੀ, ਇਲਾਕਾ ਨਿਵਾਸੀ ਹੈ, ਉਹ ਡਾਇਰੈਕਟ ਸਾਡੀ ਕਨੋਪੀ ਦੇ ਕੋਲ ਆ ਕੇ ਲੈ ਕੇ ਜਾ ਰਹੇ ਹੋ। ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਆ। ਅਸੀਂ ਉਸ ਇਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੂੰ ਇਸ ਚੀਜ਼ ਦਾ ਪਤਾ ਲੱਗਿਆ ਕਿ ਇਹ ਬਿਨਾਂ ਕੈਮੀਕਲ ਜੈਵਿਕ ਤੋਂ ਤਿਆਰ ਕੀਤੀ ਹੋਈ ਸਟ੍ਰਾਬੇਰੀ ਹੈ। ਔਰ ਤਕਰੀਬਨ ਜੋ ਆਸ-ਪਾਸ ਦੀਆਂ ਸੀਗੀਆਂ, ਜਿੱਥੇ ਆਮ ਦੂਜੀ ਸਟ੍ਰਾਬੇਰੀ ਵੀ ਪਈ ਹੁੰਦੀ ਹੈ, ਉਸ ਤੋਂ ਚਾਰ ਗੁਣਾ ਵੱਧ ਸਾਡੀ ਕਨੋਪੀ ਦੇ ਉੱਪਰ ਲੋਕਾਂ ਦਾ ਇਕੱਠ ਸੀਗਾ। ਔਰ ਅਸੀਂ ਜਿੰਨੀ ਕੁ ਕੁਆਂਟੀਟੀ ਲੈ ਕੇ ਗਏ ਸੀਗੇ ਕੱਲ, ਉਹ ਸਾਡੀ ਖਤਮ ਹੋ ਗਈ ਔਰ ਸਾਡੇ ਕੋਲ ਐਡਵਾਂਸ ਬੁਕਿੰਗਾਂ ਆ ਚੁੱਕੀਆਂ ਨੇ। ਔਰ ਇੱਥੋਂ ਤੱਕ ਕਿ ਸਾਡੇ ਕੋਲ ਆਨਲਾਈਨ ਵੀ ਮੰਗਵਾਉਣ ਦੇ ਲਈ ਸਾਨੂੰ ਆਰਡਰ ਆ ਚੁੱਕਿਆ ਕਿ ਤੁਸੀਂ ਆਨਲਾਈਨ ਸਾਨੂੰ ਦਸ ਦਸ ਪੀਸ ਜਿਹੜੇ ਡੱਬੇ ਉਹ ਭੇਜੋ ਜੀ। ਬਿਲਕੁਲ ਜੀ, ਖੇਤੀਬੰਦ ਬਹੁਤ ਲਾਹੇਵੰਦ ਧੰਦਾ, ਪਰ ਇਸ ਦੇ ਵਿੱਚ ਆਪਾਂ ਨੂੰ ਤਕਨੀਕ ਆਉਣੀ ਚਾਹੀਦੀ ਹੈ। ਆਪਣੇ ਕੋਲੇ ਟੈਕਨੀਸ਼ੀਅਨ ਦੀ ਕਮੀ ਹੈ, ਜਿਸ ਕਰਕੇ ਐਗਰੋਨੋਮਿਸਟ ਦੀ ਘਾਟ ਹੋਣ ਕਰਕੇ ਨਹੀਂ ਆਪਾਂ ਕਰ ਪਾ ਰਹੇ। ਜੇਕਰ ਅਸੀਂ ਇਸ ਚੀਜ਼ ਨੂੰ ਪੂਰੀ ਤਕਨੀਕ ਦੇ ਨਾਲ ਕੰਮ ਕਰੀਏ ਤਾਂ ਅਸੀਂ ਇਸ ਦੇ ਵਿੱਚੋਂ ਇੱਕ ਏਕੜ ਦੇ ਵਿੱਚੋਂ ਲਗਭਗ ਚਾਰ ਏਕੜ ਦੀ ਫਸਲ ਕੱਢ ਸਕਦੇ ਹਾਂ, ਕਮਾਈ ਕਰ ਸਕਦੇ ਹਾਂ, ਜਿਸ ਤਰ੍ਹਾਂ ਕਿ ਵਰਟੀਕਲ ਦੇ ਵਿੱਚ। ਇਸ ਤਰ੍ਹਾਂ ਹੁਣ ਜਿਹੜੀ ਇਹ ਇਸ ਟਾਈਮ ਸਟ੍ਰਾਬੇਰੀ ਲੱਗੀ ਹੈ, ਇਹ ਸਾਰੀ ਹੋਰੀਜ਼ੋਨਟਲ ਲੱਗੀ। ਇਸ ਤੋਂ ਬਾਅਦ ਅਸੀਂ ਇਸ ਚੀਜ਼ ਦੇ ਉੱਪਰ ਜੋ ਨੈਕਸਟ ਅੱਗੇ ਫਸਲ ਲਾਉਣ ਜਾ ਰਹੇ ਹਾਂ, ਅਸੀਂ ਹਲਦੀ ਦੀ ਕਾਸ਼ਤ ਕਰਨੀ ਸ਼ੁਰੂ ਕਰਨ ਲੱਗੇ ਹਾਂ। ਇਸ ਤੋਂ ਅੱਗੇ ਟਮਾਟਰ ਦੀ ਕਾਸ਼ਤ ਕਰਨੀ, ਅਸੀਂ ਉਹ ਵਰਟੀਕਲ ਦੇ ਵਿੱਚ ਕਰਨੀ ਲਗਭਗ ਤਿੰਨ ਤੋਂ ਚਾਰ ਲੇਅਰ ਦੇ ਉੱਪਰ। ਤਾਂ ਜੇ ਆਪਾਂ ਤਿੰਨ ਤੋਂ ਚਾਰ ਲੇਅਰ ਦੇ ਉੱਪਰ ਕਰਾਂਗੇ ਕੰਮ, ਤੇ ਆਟੋਮੈਟਿਕ ਜਿਹੜੀ ਆ ਕਮਾਈ ਉਹ ਆਪਣੇ ਆਪ ਦੁੱਗਣੀ ਤੋਂ ਤਿੱਗਣੀ ਹੋਊਗੀ ਜੀ। ਦੇਖੋ ਜੀ, ਆਮ ਕਿਸਾਨ ਜਿਹੜੇ ਆ ਪੰਜਾਬ ਵਾਸੀ ਹੈ, ਉਹਨਾਂ ਨੂੰ ਸੁਨੇਹਾ ਤੇ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ, ਕਿਉਂਕਿ ਬਾਹਰ ਜਾ ਕੇ ਵੀ ਆਪਾਂ ਲੇਬਰ ਕਰ ਰਹੇ ਆ, ਉਹੀ ਲੇਬਰ ਆਪਾਂ ਇੱਥੇ ਆਪ ਖੁਦ ਕਰੀਏ ਤਾਂ ਕਿ ਆਪਾਂ ਇੱਕ ਆਪਣੇ ਪਰਿਵਾਰ 'ਚ, ਇੱਕ ਆਪਣੇ ਦੇਸ਼ 'ਚ ਰਹਿ ਕੇ ਕੰਮ ਕਰ ਸਕਦੇ ਆ। ਕਿਸਾਨਾਂ ਨੂੰ ਇਹ ਸਾਡੀ ਬੇਨਤੀ ਹੈ ਕਿ ਤੁਸੀਂ ਸਾਰੇ ਕਿਸਾਨ ਮਿਲ ਕੇ ਇੱਕ ਐਫਪੀਓ ਤਿਆਰ ਕਰੋ। ਅਸੀਂ ਇੱਧਰ ਫਾਜ਼ਿਲਕਾ ਜਲਾਲਾਬਾਦ ਦੇ ਵਿੱਚ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਚਲਾ ਰਹੇ ਹਾਂ। ਤੁਸੀਂ ਇਸ ਐਫਪੀਓ ਦੇ ਨਾਲ ਮਿਲ ਕੇ ਮੈਂਬਰ ਬਣ ਕੇ ਤੁਸੀਂ ਐਪ ਐਫਪੀਓ ਦੇ ਤੁਸੀਂ ਵੀ ਆਪਣਾ ਕੋਈ ਅਲੱਗ ਝੋਨੇ ਕਣਕ ਤੋਂ ਇਲਾਵਾ ਕੋਈ ਸਬਜ਼ੀਆਂ ਜਾਂ ਫਰੂਟ ਦੇ ਉੱਪਰ ਕੰਮ ਕਰੋ। ਜੋ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਤਾਂ ਸਾਡੀ ਜਿਹੜੀ ਐਫਪੀਓ ਕੰਮ ਕਰ ਰਹੀ ਹੈ, ਜਿੰਨੀ ਐਫਪੀਓ ਦੀ ਟੀਮ ਹੈ ਪੂਰੀ ਉਹ ਕੰਮ ਕਰ ਰਹੀ, ਉਹ ਸਾਰੇ ਹਰ ਫਾਰਮਰ ਨੂੰ ਸਪੋਰਟ ਕਰੂਗੀ। ਹਰ ਤਰ੍ਹਾਂ ਦੀ ਉਸ ਨੂੰ ਕੋਈ ਵੀ ਤਕਨੀਕ ਦੀ ਲੋੜ ਹੈ ਉਹ ਲੈ ਕੇ ਆਊਗੀ। ਕੋਈ ਯੂਨੀਵਰਸਿਟੀਆਂ ਦੀ ਲੋੜ ਹੈ, ਕਿਸੇ ਆਈਸੀਆਰ ਜਾਂ ਸੀਫੈਡ ਤੋਂ ਕੋਈ ਵੀ ਕਿਸੇ ਤਰ੍ਹਾਂ ਦੀ ਸਾਨੂੰ ਮਦਦ ਦੀ ਲੋੜ ਪੈਂਦੀ, ਤਾਂ ਸਾਡੀ ਜਿਹੜੀ ਟੀਮ ਹੈ ਪੂਰੀ ਐਫਪੀਓ ਦੀ ਉਹ ਇਸ ਉੱਪਰ ਕੰਮ ਕਰ ਰਹੀ ਹੈ ਔਰ ਨਵੀਆਂ-ਨਵੀਆਂ ਤਕਨੀਕਾਂ ਲੈ ਕੇ ਆ ਰਹੀ ਹੈ। ਸੋ ਮੈਂ ਸਾਰੇ ਜਿੰਨੇ ਨੌਜਵਾਨ ਸਾਡੇ ਕਿਸਾਨ ਭਰਾ ਨੇ, ਫਾਰਮਰ ਨੇ, ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਆਓ ਸਾਰੇ ਮਿਲ ਕੇ ਇੱਕ ਸਮੂਹ ਬਣਾ ਕੇ ਕੰਮ ਕਰੀਏ। ਫਤਿਹ ਐਫਪੀਓ ਦਾ ਇੱਕ ਮਕਸਦ ਕੀ ਹੈ ਕਿ ਸਾਰੇ ਫਾਰਮਰ ਮਿਲ ਕੇ ਇੱਕੋ ਜਗ੍ਹਾ ਤੇ ਇੱਕੋ ਫਸਲ ਦੇ ਉੱਪਰ ਕੰਮ ਕਰਨ, ਤਾਂ ਕਿ ਉਹਨਾਂ ਨੂੰ ਬਿਜਲੀ, ਪਾਣੀ, ਲੇਬਰ, ਟਰਾਂਸਪੋਰਟੇਸ਼ਨ ਦਾ ਖਰਚਾ ਬਹੁਤ ਘੱਟ ਪਵੇ, ਉਹਨਾਂ ਦੀ ਪ੍ਰੋਡਕਸ਼ਨ ਇੱਕੋ ਜਗ੍ਹਾ ਤੋਂ ਤਿਆਰ ਹੋ ਕੇ ਉਹ ਮਾਰਕੀਟਿੰਗ ਕਰ ਸਕਦੇ ਆ। ਅਸੀਂ ਇੱਥੋਂ ਤੱਕ ਨਹੀਂ, ਇਕੱਲੀ ਜਲਾਲਾਬਾਦ ਤੱਕ ਨਹੀਂ, ਅਸੀਂ ਪੂਰਾ ਪੰਜਾਬ ਔਰ ਪੰਜਾਬ ਹਿੰਦੁਸਤਾਨ ਤੋਂ ਇਲਾਵਾ ਅਸੀਂ ਜਿਹੜੀ ਹੈ ਐਕਸਪੋਰਟ ਕਰਨ ਦਾ ਵੀ ਸੋਚ ਰਹੇ ਹਾਂ, ਜੋ ਕਿ ਅੱਗੇ ਕੁਝ ਪ੍ਰੋਡਕਟ ਅਸੀਂ ਲੈ ਕੇ ਆ ਰਹੇ ਹਾਂ, ਉਹਨਾਂ ਦਾ ਅਸੀਂ ਇੱਥੋਂ ਡਾਇਰੈਕਟ ਆਪਣੇ ਖੇਤਾਂ ਤੋਂ ਐਕਸਪੋਰਟ ਕਰਾਂਗੇ। ਸਭ ਤੋਂ ਮੇਨ ਗੱਲ ਅਸੀਂ ਇਹ ਚਾਹੁੰਦੇ ਹਾਂ ਵੀ ਜੋ ਸ਼ੁੱਧ ਤੇ ਤਾਜ਼ਾ ਜਿਹੜਾ ਆ ਸਬਜ਼ੀਆਂ ਤੇ ਫਰੂਟ ਆ, ਉਹ ਸਾਡੇ ਖੇਤਾਂ ਤੋਂ ਸਿੱਧਾ ਰਸੋਈ ਵੱਲ ਜਾਵੇ।
ਹਾਂਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ। ਮੇਰਾ ਪਿੰਡ ਚੱਕ ਮੁਹੰਮਦੇ ਵਾਲਾ ਹੈ ਜੀ।
ਜਿਹੜੀ ਤੁਸੀਂ ਆਰਗੈਨਿਕ ਫਸਲ ਲਗਾਈ ਹੋਈ ਹੈ, ਇਹ ਕਿੰਨੇ ਤਰ੍ਹਾਂ ਦੀ ਫਸਲ ਲਗਾਈ ਹੋਈ ਹੈ, ਉਹਦੇ ਬਾਰੇ ਦੱਸੋ।
ਹਾਂਜੀ, ਇਹ ਜੀ ਅਸੀਂ ਅ, ਸਬਜ਼ੀਆਂ ਲਗਾਈਆਂ ਹੋਈਆਂ, ਦਸ ਤੋਂ ਬਾਰਾਂ ਤਰ੍ਹਾਂ ਦੀਆਂ ਸਬਜ਼ੀਆਂ ਹੈ ਜੀ, ਤੇ ਨਾਲ ਇੱਕ ਸਟ੍ਰਾਬੇਰੀ ਫਰੂਟ ਤਿਆਰ ਕਰ ਰਹੇ ਹਾਂ ਜੀ।
ਕਿੰਨੀ ਕੁ ਮਿਹਨਤ ਲੱਗਦੀ ਹੈ ਤੇ ਕਿੰਨੇ ਕੁ ਚਿਰ ਦੀ ਇਹ ਫਸਲ ਹੁੰਦੀ ਹੈ?
ਇਹ ਜੀ ਮਿਹਨਤ ਤਾਂ ਹੁਣ ਤੁਸੀਂ ਦੇਖ ਹੀ ਰਹੇ ਹੋ ਜੀ। ਮਿਹਨਤ ਤਾਂ ਸਾਨੂੰ ਤਕਰੀਬਨ ਦੋ ਤੋਂ ਤਿੰਨ ਮਹੀਨੇ ਹੋ ਚੱਲੇ ਆ ਜੀ ਸਬਜ਼ੀਆਂ ਲਗਾਈਆਂ ਤੇ ਸਟ੍ਰਾਬੇਰੀ ਲਗਾਈ ਨੂੰ, ਤੇ ਇਹ ਜੀ ਦੋ ਤਿੰਨ ਮਹੀਨੇ ਦੀ ਫਸਲ ਹੈ ਜੀ ਸਟ੍ਰਾਬੇਰੀ।
ਤੁਸੀਂ ਇੱਕ ਨੌਜਵਾਨ ਹੋ।
ਹਾਂਜੀ।
ਅੱਜ ਕੱਲ੍ਹ ਦੇ ਨੌਜਵਾਨ ਫੋਰਨ ਨੂੰ ਬਹੁਤ ਜਾ ਰਹੇ ਆ।
ਹਾਂਜੀ।
ਤੁਸੀਂ ਇੱਥੇ ਹੀ ਖੇਤੀ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਸਾਨੂੰ ਜੀ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਅਸੀਂ ਸਟ੍ਰਾਬੇਰੀ ਤਿਆਰ ਕਰਕੇ ਤੇ ਸਿੱਧਾ ਹੀ ਆਪਣੇ ਜਲਾਲਾਬਾਦ ਮਾਰਕੀਟ ਮੰਡੀ ਵਿੱਚ ਲਿਜਾ ਰਹੇ ਹਾਂ ਜੀ ਇੱਥੋਂ ਤੋੜ ਕੇ, ਤੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਜਿਹੜਾ ਮੰਡੀਕਰਨ ਤੁਸੀਂ ਆਪ ਕਰਦੇ ਹੋ, ਲੋਕ ਤੁਹਾਡੇ ਕੋਲੋਂ ਖਰੀਦਣ ਵੀ ਆਉਂਦੇ ਹੋਣਗੇ, ਕਿਸ ਤਰ੍ਹਾਂ ਦਾ ਉਹਨਾਂ ਦਾ ਰਿਸਪੌਂਸ ਲੱਗਦਾ ਦੂਸਰਿਆਂ ਫਰੂਟਾਂ ਦੇ ਮੁਕਾਬਲੇ?
ਹਾਂਜੀ, ਹਾਂਜੀ।
ਬਹੁਤ ਵਧੀਆ ਰਿਸਪੌਂਸ ਹੈ ਜੀ, ਕਿਉਂਕਿ ਸਾਡੀ ਫਰੂਟ ਆਪਣੇ ਵਰਮੀ ਡੀਕੰਪੋਸਟ, ਬਾਇਓ ਤੇ ਔਰਗੈਨਿਕ ਹੈ ਜੀ। ਇਸ ਕਰਕੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਆਪਣੇ ਜਲਾਲਾਬਾਦ ਮੰਡੀ ਵਿੱਚ ਜੀ।
ਇਹ ਇਕੱਲੇ ਫਰੂਟ ਹੀ ਹੈ ਤੁਹਾਡਾ ਆਰਗੈਨਿਕ ਆ ਕਿ ਜਾਂ ਜਿਹੜੀਆਂ ਤੁਸੀਂ ਸਬਜ਼ੀਆਂ ਲਾਈਆਂ ਹੋਈਆਂ ਉਹ ਵੀ ਆਰਗੈਨਿਕ?
ਹਾਂਜੀ ਹਾਂਜੀ, ਸਭ ਸਬਜ਼ੀਆਂ ਵੀ ਔਰਗੈਨਿਕ ਹੈ ਜੀ।
ਕਿੰਨੇ ਤਰ੍ਹਾਂ ਦੀਆਂ ਸਬਜ਼ੀਆਂ?
ਇਹ ਜੀ ਸਬਜ਼ੀਆਂ ਦਸ ਤੋਂ ਬਾਰਾਂ ਪ੍ਰਕਾਰ ਦੀਆਂ ਹੈ ਜੀ।
ਕਿਹੜੀਆਂ ਕਿਹੜੀਆਂ?
ਇੱਕ ਤਾਂ ਸਰ ਖੀਰਾ ਹੈ, ਉਸ ਤੋਂ ਬਾਅਦ ਆ ਕੇ ਟਮਾਟਰ, ਚੱਪਣ, ਕੱਦੂ, ਉਸ ਤੋਂ ਬਾਅਦ ਤਰਾਂ, ਆਪਣੇ ਪਿਆਜ਼ ਆ ਗਏ, ਲੈਟਸ ਔਰ ਆਪਣੇ ਲਾਸਟ ਤੇ ਆ ਗਈ ਕਰੇਲਾ।
ਇਹਨਾਂ ਦਾ ਸਾਰੀਆਂ ਦਾ ਅ, ਜਿਹੜਾ ਅਮ, ਹੈਗੀ ਆ ਸਬਜ਼ੀ ਆ ਜਿਨ੍ਹਾਂ ਦੇ ਤੁਸੀਂ ਨਾਮ ਗਿਣਾਏ ਆ, ਉਹ ਕਦੋਂ ਤੱਕ ਆ ਜਿਹੜੀ ਉਹ ਮੰਡੀ 'ਚ ਤੁਸੀਂ ਜਾਓਗੇ ਕਿ ਜਾਣੀ ਸ਼ੁਰੂ ਹੋ ਗਈ ਹੈ?
ਨਹੀਂ ਸਰ, ਹਾਲੇ ਤਾਂ ਨਹੀਂ ਜਾਣੀ ਸ਼ੁਰੂ ਹੋਈ, ਬਸ ਥੋੜੀ ਦੇਰ ਥੋੜੇ ਦਿਨਾਂ ਤੱਕ ਜਾਣੀ ਸ਼ੁਰੂ ਹੋ ਜਾਏਗੀ, ਕਿਉਂਕਿ ਤੁਸੀਂ ਇਹ ਖੁਦ ਹੀ ਦੇਖ ਰਹੇ ਹੋ, ਕਿਉਂਕਿ ਬਹੁਤ ਵਧੀਆ ਤਿਆਰ ਹੋ ਚੁੱਕੀ ਹੈ।
ਹਾਂਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਮਨਦੀਪ ਸਿੰਘ ਹੈ, ਪਿੰਡ ਚੱਕ ਮੁਹੰਮਦੇਵਾਲ ਦਾ ਰਹਿਣ ਵਾਲਾ ਹਾਂ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਸਟੱਡੀ ਕਰਦਾ I T I electrician.
ਤੇ ਉਸ ਤੋਂ ਇਲਾਵਾ ਹੋਰ ਵੀ ਕੋਈ ਕੰਮ ਕਰਦੇ ਹੋ?
ਉਸ ਤੋਂ ਇਲਾਵਾ ਇੱਥੇ ਅਸੀਂ ਐਫ ਪੀ ਓ ਬਣਾਈ ਹੈ, ਛੇ ਮੈਂਬਰਾਂ ਨੇ ਰਲ ਕੇ। ਐਫ ਪੀ ਓ ਦਾ ਮੈਂ ਮੈਂਬਰ ਹਾਂ। ਛੇ ਮੈਂਬਰਾਂ ਰਲ ਕੇ ਇੱਕ ਪ੍ਰੋਜੈਕਟ ਲਾਇਆ ਔਰਗੈਨਿਕ ਖੇਤੀ ਦਾ।
ਕਿੰਨੇ ਜਗ੍ਹਾ 'ਚ ਪ੍ਰੋਜੈਕਟ ਲਾਇਆ ਤੇ ਉੱਥੇ ਕਿਹੜੀਆਂ-ਕਿਹੜੀਆਂ ਫਸਲਾਂ ਲਾਈਆਂ?
ਇਹ ਇੱਕ ਕਿੱਲੇ ਵਿੱਚ ਲਾਇਆ ਪ੍ਰੋਜੈਕਟ, ਇਹਦੇ ਵਿੱਚ ਸਟ੍ਰਾਬੇਰੀ ਤੇ ਔਰਗੈਨਿਕ ਸਬਜ਼ੀਆਂ ਲਾਈਆਂ ਨੇ।
ਕਿਹੜੀ ਹੁਣ ਫਸਲ ਦੀ ਜਿਹੜੀ ਉਹ ਤਿਆਰੀ ਹੋ ਚੁੱਕੀ ਹੈ ਤੇ ਜਿਹੜੀ ਫਸਲ ਆਈ ਹੈ ਤੇ ਉਹਦਾ ਮੰਡੀਕਰਨ ਕਿਵੇਂ ਕਰਦੇ, ਕਿੱਥੇ ਵੇਚਣ ਜਾਂਦੇ?
ਹੁਣ ਸਟ੍ਰਾਬੇਰੀ ਦੀ ਫਲ ਆ ਗਿਆ, ਉਹ ਅਸੀਂ ਖੁਦ ਤੋੜਦੇ ਹਾਂ, ਖੁਦ ਉਹਦੀ ਪੈਕਿੰਗ ਕਰਕੇ ਜਲਾਲਾਬਾਦ ਸਟਾਲ ਲਾਈ ਹੈ, ਉੱਥੇ ਖੁਦ ਵੇਚਦੇ ਹਾਂ।
ਇਹਨਾਂ ਨੂੰ ਅਹ, ਕਿਹੜੀਆਂ ਸਪਰੇਆਂ ਕਰਦੇ, ਕੈਮੀਕਲ ਵਾਲੀਆਂ ਕਰਦੇ ਹੋ ਕਿ ਬਾਇਓ ਸਪਰੇਆਂ ਕਰਦੇ ਹੋ, ਤੇ ਲੋਕ ਇਹਨਾਂ ਨੂੰ ਕਿਸ ਤਰ੍ਹਾਂ ਪਸੰਦ ਕਰ ਰਹੇ ਆ ਕਿ ਨਹੀਂ ਕਰ ਰਹੇ?
ਕੈਮੀਕਲ ਵਾਲੀਆਂ ਸਪਰੇਆਂ ਅਸੀਂ ਨਹੀਂ ਕਰਦੇ, ਅਸੀਂ ਬਾਇਓ ਤੇ ਜੈਵਿਕ ਸਪਰੇਆਂ ਕਰਦੇ ਹਾਂ, ਜਿਵੇਂ ਵਰਮਿੰਗ ਦੀਆਂ ਹੋ ਗਈਆਂ।
ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਮਿਲ ਰਿਹਾ?
ਲੋਕਾਂ ਦਾ ਰਿਸਪੌਂਸ ਵਧੀਆ ਮਿਲ ਰਿਹਾ, ਉਹ।